ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਜੈਂਟਸ ਸਵੈਟਰ ਲਈ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਵਧੀਆ ਹੈ। ਜੇਕਰ ਤੁਸੀਂ ਆਪਣੀ ਕੋਈ ਜੈਕਟ, ਬਲਾਊਜ਼, ਸਕੀਵੀ ਜਾਂ ਬੱਚਿਆਂ ਦੇ ਕੋਈ ਕੋਟੀ ਸਵੈਟਰ ਤੇ ਇਸ ਡਿਜ਼ਾਈਨ ਨੂੰ ਬਣਾਓਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। 16 ਸਲਾਈਆਂ ਦਾ ਡਿਜ਼ਾਈਨ 16 ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਦੇਖੋ, 8 ਸਲਾਈਆਂ, ਫਿਰ 8 ਸਲਾਈਆਂ। ਇੱਕ ਵਾਰ ਮੈਂ ਡਿਜ਼ਾਈਨ ਰਿਪੀਟ ਕੀਤਾ, 16 ਸਲਾਈਆਂ। ਇਹਦੇ ਉੱਪਰ ਹੀ ਡਿਜ਼ਾਈਨ ਦੀਆਂ 16 ਸਲਾਈਆਂ ਮੈਂ ਤੁਹਾਨੂੰ ਰਿਪੀਟ ਕਰਕੇ ਦਿਖਾਉਂਗੀ। ਤੇ ਜਦੋਂ ਆਪਾਂ ਇਸ ਡਿਜ਼ਾਈਨ ਲਈ ਕੁੰਡੇ ਲੈਣੇ ਆ, 8 ਦੇ ਮਲਟੀਪਲ 3 ਕੁੰਡੇ ਵਾਧੂ ਰੱਖ ਲੈਣੇ ਆ, 8 8 8 ਇਸ ਤਰ੍ਹਾਂ ਕਰਕੇ ਲਾਸਟ ਤੇ 3 ਕੁੰਡੇ ਵਾਧੂ, ਠੀਕ ਹੈ। ਤਾਂ ਜਿਹੜਾ ਆਪਣਾ ਡਿਜ਼ਾਈਨ ਆ ਸੈੱਟ ਹੋ ਜਾਂਦਾ। ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ ਰਾਈਟ ਸਾਈਡ ਤੋਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ। ਉਸ ਤੋਂ ਬਾਅਦ 4 ਕੁੰਡੇ ਸਿੱਧੇ ਬਣਾਉਣੇ ਆ, 1 2 3 4। ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ 3 ਸਿੱਧੇ, 1 2 3। ਇਹੀ 8 ਕੁੰਡੇ ਆਪਾਂ ਵਾਰ-ਵਾਰ ਰਿਪੀਟ ਕਰਨੇ ਆ। ਪਹਿਲਾ ਵਾਧੂ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਜਿਹੜੇ 8 ਕੁੰਡੇ ਆ, 4 ਸਿੱਧੇ, ਇੱਕ ਉਲਟਾ, 3 ਸਿੱਧੇ, ਠੀਕ ਹੈ। ਦੁਬਾਰਾ ਫਿਰ 4 ਸਿੱਧੇ, ਤਾਂ ਵਿੱਚ ਜਿਹੜੇ 7 ਕੁੰਡੇ ਸਿੱਧੇ ਆ ਜਾਂਦੇ ਆ, 1 2 3 4 ਕੁੰਡੇ ਸਿੱਧੇ, ਇੱਕ ਉਲਟਾ, 3 ਕੁੰਡੇ ਸਿੱਧੇ। ਦੋ ਵਾਰ ਡਿਜ਼ਾਈਨ ਰਿਪੀਟ ਹੋ ਗਿਆ। ਫਿਰ ਦੁਬਾਰਾ 1 2 3 4 ਕੁੰਡੇ ਸਿੱਧੇ, ਇੱਕ ਉਲਟਾ, 3 ਕੁੰਡੇ ਸਿੱਧੇ, ਠੀਕ ਹੈ। ਲਾਸਟ ਤੇ ਉਸੇ ਤਰ੍ਹਾਂ 4 ਕੁੰਡੇ ਸਿੱਧੇ ਆਉਣਗੇ ਆਪਣੇ, ਜਿਵੇਂ ਆਪਣੀ ਸਟਾਰਟਿੰਗ 'ਚ ਆਊਗਾ ਉਸੇ ਤਰ੍ਹਾਂ ਲਾਸਟ ਤੇ ਆਊਗਾ। ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਸਿੱਧੇ ਪਾਸੇ ਦੀ ਸਿਲਾਈ ਹੈ। ਇੱਕ ਸਿਲਾਈ ਕੰਪਲੀਟ ਹੋ ਗਈ। ਉਲਟੇ ਪਾਸੇ ਤੋਂ ਜਿਹੜੀਆਂ ਇਹਦੀਆਂ ਸਿਲਾਈਆਂ ਸਾਰੀਆਂ ਉਲਟੀਆਂ ਹੀ ਬਣਾਵਾਂਗੇ ਆਪਾਂ। ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਆ। ਸਿੱਧੇ ਪਾਸੇ ਤੋਂ ਡਿਜ਼ਾਈਨ ਬਣਦਾ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਦੀਆਂ। ਉਲਟੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ। ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਇੱਕ ਕੁੰਡਾ ਉਤਾਰਿਆ, ਪਹਿਲਾਂ 4 ਕੁੰਡੇ ਸਿੱਧੇ ਸੀ ਤਾਂ ਹੁਣ 3 ਕੁੰਡੇ ਸਿੱਧੇ। ਸਿੱਧੇ ਕੁੰਡੇ ਆਪਣੇ ਘਟਦੇ ਜਾਣਗੇ, ਉਲਟੇ ਵੱਧਦੇ ਜਾਣਗੇ। 3 ਸਿੱਧੇ, ਥ੍ਰੈਡ ਅੱਗੇ, ਤਿੰਨ ਉਲਟੇ, 1, 2, 3, ਥ੍ਰੈਡ ਪਿੱਛੇ 2 ਸਿੱਧੇ। ਇਹਨਾਂ 8 ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਤਿੰਨ ਸਿੱਧੇ, ਤਿੰਨ ਉਲਟੇ, ਦੋ ਸਿੱਧੇ। ਦੁਬਾਰਾ ਫਿਰ ਤਿੰਨ ਸਿੱਧੇ, ਦੋ ਉਲਟੇ, ਸੌਰੀ, ਤਿੰਨ ਉਲਟੇ, ਦੋ ਸਿੱਧੇ, 8 ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਤਿੰਨ ਸਿੱਧੇ, ਇੱਕ, ਤਾਂ ਵਿਚਾਲੇ ਆਪਣੇ ਜਿਹੜੇ ਇਸ ਤਰ੍ਹਾਂ ਤਿੰਨ ਪੰਜ ਕੁੰਡੇ ਆ ਜਾਂਦੇ ਸਿੱਧੇ, ਤਿੰਨ ਸਿੱਧੇ, ਤਿੰਨ ਉਲਟੇ, ਤਾਂ ਲਾਸਟ ਤੇ ਉਸੇ ਤਰ੍ਹਾਂ ਤਿੰਨ ਆਪਣੇ ਕੁੰਡੇ ਸਿੱਧੇ ਆ ਜਾਣਗੇ, ਜਿਵੇਂ ਆਪਣੀ ਸਟਾਰਟਿੰਗ 'ਚ ਆਏ ਸੀ, ਠੀਕ ਹੈ। ਕੰਨੀ ਵਾਲਾ ਸਿੱਧਾ ਬਣਾ ਲਾਂਗੇ। ਚੌਥੀ ਸਿਲਾਈ ਸਾਰੀ ਉਲਟੀ। ਡਿਜ਼ਾਈਨ ਦੀ ਪੰਜਵੀਂ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਹੁਣ ਡਿਜ਼ਾਈਨ ਸ਼ੁਰੂ ਹੈ। ਦੋ ਕੁੰਡੇ ਸਿੱਧੇ, ਪਹਿਲਾਂ 4 ਸੀ, ਫਿਰ 3, ਹੁਣ 2, ਠੀਕ ਹੈ। ਥ੍ਰੈਡ ਅੱਗੇ, ਪੰਜ ਕੁੰਡੇ ਉਲਟੇ, 2, 3, 4, 5, ਇੱਕ ਕੁੰਡਾ ਸਿੱਧਾ, ਠੀਕ ਹੈ। 8 ਕੁੰਡੇ ਹੋ ਗਏ। ਪਹਿਲਾ ਕੁੰਡਾ ਛੱਡ ਕੇ ਉਸ ਤੋਂ ਬਾਅਦ 2 ਸਿੱਧੇ, 5 ਉਲਟੇ, 1 ਸਿੱਧਾ। ਦੁਬਾਰਾ ਫਿਰ ਉਸੇ ਤਰ੍ਹਾਂ 2 ਕੁੰਡੇ ਸਿੱਧੇ, 5 ਉਲਟੇ, ਇੱਕ ਸਿੱਧਾ, ਠੀਕ ਹੈ। 8 ਕੁੰਡੇ ਹੋ ਗਏ। ਦੁਬਾਰਾ ਫਿਰ 2 ਸਿੱਧੇ, 5 ਉਲਟੇ, 2 ਸਿੱਧੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਛੇਵੀਂ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਡਿਜ਼ਾਈਨ ਦੀ ਸੱਤਵੀਂ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰਾਂਗੇ, ਹੁਣ ਇੱਕ ਕੁੰਡਾ ਸਿੱਧਾ ਬਣੂਗਾ, ਇੱਕ ਸਿੱਧਾ, 7 ਉਲਟੇ, 1, 2, 3, 4, 5, 6, 7, 8 ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਇੱਕ ਸਿੱਧਾ, 7 ਉਲਟੇ, 1, 2, 3, 4, 5, 6, 7। ਦੁਬਾਰਾ ਫਿਰ ਇੱਕ ਸਿੱਧਾ, 7 ਉਲਟੇ, 2, 3, 4, 5, 6, 7, ਇੱਕ ਸਿੱਧਾ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ, ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਦੇਖੋ। ਅੱਠਵੀਂ ਸਿਲਾਈ ਸਾਰੀ ਉਲਟੀ ਬਣ ਜੂਗੀ। ਦੇਖੋ ਜੀ, 8 ਸਿਲਾਈਆਂ ਕੰਪਲੀਟ ਹੋ ਗਈਆਂ। ਨੌਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਹੈ, ਜਿਹੜਾ ਆਪਣਾ ਜਿਵੇਂ ਇੱਥੇ ਜਗ੍ਹਾ ਚੇਂਜ ਹੋਈ, ਜਿਹੜਾ ਇਹ ਡਿਜ਼ਾਈਨ ਹੁਣ ਇੱਥੇ ਬਣੂਗਾ, ਜਿਵੇਂ ਇੱਥੇ ਬਣਿਆ, ਠੀਕ ਹੈ। ਇਹ ਡੱਬੀ ਹੁਣ ਇੱਥੇ ਬਣੂਗੀ, ਠੀਕ ਹੈ। ਤਾਂ ਸ਼ੁਰੂ ਕਰਦੇ ਹਾਂ ਆਪਾਂ ਨੌਵੀਂ ਸਿਲਾਈ। ਪਹਿਲਾ ਕੁੰਡਾ ਵਾਧੂ ਉਤਾਰਾਂਗੇ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਇੱਕ ਉਲਟਾ, 7 ਕੁੰਡੇ ਸਿੱਧੇ, 1 1 2 3 4 5 6 7, 8 ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ ਉਲਟਾ, 7 ਸਿੱਧੇ, 1 2 3 4 5 6 7, ਇੱਕ ਉਲਟਾ, 7 ਸਿੱਧੇ, 1 2 3 4 5 6 7, ਇੱਕ ਉਲਟਾ, ਲਾਸਟ ਵਾਲਾ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। 10ਵੀਂ ਸਿਲਾਈ ਸਾਰੀ ਉਲਟੀ। ਡਿਜ਼ਾਈਨ ਦੀ ਆ ਗਈ 11ਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ 2 ਉਲਟੇ, 5 ਸਿੱਧੇ, 1 2 3 4 5, ਠੀਕ ਹੈ। ਫਿਰ ਇੱਕ ਉਲਟਾ, 8 ਕੁੰਡੇ ਹੋ ਗਏ, 2 ਉਲਟੇ, 5 ਸਿੱਧੇ, 1 ਉਲਟਾ, ਠੀਕ ਹੈ। ਦੁਬਾਰਾ ਫਿਰ 2 ਉਲਟੇ, 1 2, 5 ਸਿੱਧੇ, 1 2 3 4 5, ਠੀਕ ਹੈ, ਇੱਕ ਉਲਟਾ। ਦੁਬਾਰਾ ਫਿਰ 2 ਉਲਟੇ, 5 ਸਿੱਧੇ, 1 2 3 4 5, 2 ਉਲਟੇ, ਠੀਕ ਹੈ। ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਸਿੱਧੇ ਪਾਸੇ ਦੀ ਸਿਲਾਈ ਦੇਖੋ। 12ਵੀਂ ਸਿਲਾਈ ਸਾਰੀ ਉਲਟੀ ਬਣੂਗੀ। ਡਿਜ਼ਾਈਨ ਦੀ ਆ ਗਈ 13ਵੀਂ ਸਿਲਾਈ ਰਾਈਟ ਸਾਈਡ ਤੋਂ। ਉਲਟੇ ਕੁੰਡੇ ਜਿਹੜੇ ਵੱਧਦੇ ਜਾਣਗੇ, ਸਿੱਧੇ ਜਿਹੜੇ ਘਟਦੇ ਜਾਣਗੇ, ਠੀਕ ਹੈ। ਹੁਣ ਆਪਣੇ ਆਉਣਗੇ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, 3 ਕੁੰਡੇ, ਉਸ ਤੋਂ ਬਾਅਦ ਉਲਟੇ, 3 ਉਲਟੇ, 3 ਸਿੱਧੇ, 1 2 3, ਫਿਰ 2 ਉਲਟੇ, 8 ਕੁੰਡੇ ਹੋ ਗਏ, 3 ਉਲਟੇ, 2 ਸਿੱਧੇ, 3 ਉਲਟੇ। ਦੁਬਾਰਾ ਫਿਰ 3 ਉਲਟੇ, 1 2 3, 2 ਸਿੱਧੇ, 3 ਉਲਟੇ, ਸੌਰੀ, 3 ਉਲਟੇ, 3 ਸਿੱਧੇ, 2 ਉਲਟੇ, ਠੀਕ ਹੈ। 8 ਕੁੰਡੇ ਹੋ ਗਏ। ਦੁਬਾਰਾ ਫੇਰ 3 ਉਲਟੇ, 3 ਸਿੱਧੇ, 2 ਉਲਟੇ, ਠੀਕ ਹੈ। ਲਾਸਟ ਤੇ ਉਸੇ ਤਰ੍ਹਾਂ 3 ਉਲਟੇ ਆ ਜਾਣਗੇ। ਵਾਧੂ ਕੁੰਡਾ ਜਿਹੜਾ ਆਪਣਾ ਸਿੱਧਾ ਬਣਾ ਲਾਂਗੇ। 14ਵੀਂ ਸਿਲਾਈ ਸਾਰੀ ਉਲਟੀ। ਡਿਜ਼ਾਈਨ ਦੀ ਆ ਗਈ 15ਵੀਂ ਸਿਲਾਈ, ਠੀਕ ਹੈ। ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋਊਗਾ। 4 ਕੁੰਡੇ ਉਲਟੇ, 1, 2, 3, 4, 1 ਸਿੱਧਾ, 3 ਉਲਟੇ, 1, 2, 3, ਠੀਕ ਹੈ। 4 ਉਲਟੇ, 1 ਸਿੱਧਾ, 3 ਉਲਟੇ, 8 ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਹੀ 1, 2, 3, 4 ਉਲਟੇ, 1 ਸਿੱਧਾ, 3 ਉਲਟੇ, 1, 2, 3। ਦੁਬਾਰਾ ਫੇਰ 4 ਉਲਟੇ, 1, 2, 3, 4 ਉਲਟੇ, 1 ਸਿੱਧਾ, ਲਾਸਟ ਤੇ ਉਸੇ ਤਰ੍ਹਾਂ 4 ਉਲਟੇ ਆ ਜਾਣਗੇ। ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। 15 ਸਲਾਈਆਂ ਕੰਪਲੀਟ ਹੋ ਗਈਆਂ। 16ਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। 16ਵੀਂ ਸਿਲਾਈ ਆਪਣੀ ਸਾਰੀ ਉਲਟੀ, ਠੀਕ ਹੈ, ਕਿਉਂਕਿ ਉਲਟੇ ਪਾਸੇ ਤੋਂ ਸਾਰੀਆਂ ਸਲਾਈਆਂ ਇਹਦੀਆਂ ਉਲਟੀਆਂ ਹੀ ਬਣਦੀਆਂ। 16 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। 8 ਸਲਾਈਆਂ ਤੋਂ ਬਾਅਦ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਫਿਰ 8 ਸਲਾਈਆਂ ਬਣਦੀਆਂ। ਤਾਂ 16 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ 'ਤੇ, ਕੋਟੀ ਸਵੈਟਰ 'ਤੇ ਇਸ ਡਿਜ਼ਾਈਨ ਨੂੰ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਆਸਾਨ ਹੈ ਬਣਾਈ ਵਿੱਚ ਵੀ, ਬਿਨਾਂ ਜਾਲੀ ਤੋਂ ਆਪਣਾ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਦੇਖੋ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਠੀਕ ਹੈ। ਧੰਨਵਾਦ।